ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਅਤੇ ਸਾਬਕਾ ਐਮਪੀ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਪੰਜਾਬ ਦੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜੇਕਰ ਪੰਜਾਬ ਨੂੰ ਨਸ਼ਿਆਂ ਅਤੇ ਭ੍ਰਿਸ਼ਟਾਚਾਰ ਤੋਂ ਮੁਕਤ ਬਣਾਉਣਾ ਹੈ ਤਾਂ 2027 ਦੀਆਂ ਵਿਧਾਨ ਸਭਾ ਚੋਣਾਂ ਅਤੇ ਹੁਣ ਹੋਣ ਜਾ ਰਹੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਵਿੱਚ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੂੰ ਫਤਵਾ ਦਿਓ। ਅੱਜ ਫਗਵਾੜਾ ਵਿਖੇ ਜੱਖੂ ਹਸਪਤਾਲ ਵਿਖੇ ਪਾਰਟੀ ਦੇ ਸੀਨੀਅਰ ਆਗੂ ਡਾਕਟਰ ਹਰਜਿੰਦਰ ਸਿੰਘ ਜੱਖੂ ਦੇ ਛੋਟੇ ਭਰਾ ਜਸਵਿੰਦਰ ਭਲਵਾਨ ਦੀ ਬਰਸੀ ਮੌਕੇ ਲਗਾਏ ਗਏ ਫ੍ਰੀ ਮੈਡੀਕਲ ਕੈਂਪ ਦੇ ਉਦਘਾਟਨ ਮੌਕੇ ਪਹੁੰਚੇ ਸਰਦਾਰ ਮਾਨ ਨੇ ਪੰਜਾਬ ਅੰਦਰ ਨਸ਼ਿਆਂ ਨਾਲ ਹੋ ਰਹੀਆਂ ਮੌਤਾਂ ਨੂੰ ਰੋਜ਼ਾਨਾ ਪੰਜਾਬ ਦਾ ਮਰਨ ਦੱਸਿਆ। ਉਹਨਾਂ ਨੇ ਕਿਹਾ ਕਿ ਇਹ ਕੇਵਲ ਪੰਜਾਬ ਦੀਆਂ ਮਾਵਾਂ ਦਾ ਦਰਦ ਅਤੇ ਰੋਣਾ ਨਹੀਂ, ਬਲਕਿ ਪੂਰੀ ਕੌਮ ਦਾ ਦਰਦ ਹੈ। ਉਹਨਾਂ ਅੱਗੇ ਕਿਹਾ ਕਿ ਨਸ਼ਿਆਂ ਦੇ ਕਾਰਨ ਨੌਜਵਾਨ ਆਪਣਾ ਵੰਸ਼ ਵੀ ਅੱਗੇ ਨਹੀਂ ਤੋਰ ਸਕਦੇ। ਪੰਜਾਬੀਆਂ ਦੀ ਨਸਲਕੁਸ਼ੀ ਲਈ ਪੁਰਾਣੀਆਂ ਸਰਕਾਰਾਂ ਅਕਾਲੀ ਦਲ ਬਾਦਲ, ਕਾਂਗਰਸ ਅਤੇ ਮੌਜੂਦਾ ਸਰਕਾਰ ਜ਼ਿੰਮੇਵਾਰ ਹੈ। ਉਹਨਾਂ ਆਖਿਆ ਕਿ ਪੰਜਾਬ ਨੂੰ ਨਸਲਕੁਸ਼ੀ ਤੋਂ ਬਚਾਉਣ ਲਈ ਅਤੇ ਸਰਬੱਤ ਦੇ ਭਲੇ ਦੇ ਆਸੇ ਦੀ ਸਰਕਾਰ ਬਣਾਉਣ ਲਈ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੂੰ ਮੌਕਾ ਦਿਓ। ਸਰਦਾਰ ਮਾਨ ਨੇ ਦੱਸਿਆ ਕਿ ਪਾਰਟੀ ਵੱਲੋਂ ਹਰ ਵਰਗ ਨਾਲ ਸਾਂਝ ਪੀਂਢੀ ਕਰਨ ਲਈ ਯਤਨ ਕੀਤੇ ਜਾ ਰਹੇ ਹਨ। ਇਸੇ ਤਹਿਤ ਹੀ ਪੰਥਕ ਹੋਕਾ ਦਲਿਤਾਂ ਦੇ ਵਿਹੜੇ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ ਹੈ, ਜਿਸ ਦੇ ਮੁੱਖ ਸੇਵਾਦਾਰ ਡਾਕਟਰ ਹਰਜਿੰਦਰ ਸਿੰਘ ਜੱਖੂ ਨੂੰ ਥਾਪਿਆ ਗਿਆ ਹੈ। ਇਸ ਮੌਕੇ ਤੇ ਡਾਕਟਰ ਜੱਖੂ ਨੇ ਦੱਸਿਆ ਕਿ ਇਸ ਮੁਹਿੰਮ ਦੇ ਤਹਿਤ ਅੱਜ ਅਕਾਲੀ ਦਲ ਬਾਦਲ ਦੇ ਸੀਨੀਅਰ ਆਗੂ ਜਥੇਦਾਰ ਸਰੂਪ ਸਿੰਘ ਖਲਵਾੜਾ ਦੇ ਸੁਪੁੱਤਰ ਡਾਕਟਰ ਜਗਦੀਪ ਸਿੰਘ ਆਪਣੇ ਸਾਥੀਆਂ ਸੰਜੀਵ ਕੁਮਾਰ, ਕਮਲਜੀਤ ਸਿੰਘ ਅਤੇ ਦਿਨੇਸ਼ ਕੁਮਾਰ ਸਮੇਤ ਅਕਾਲੀ ਦਲ ਅੰਮ੍ਰਿਤਸਰ ਨੂੰ ਛੱਡ ਕੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵਿੱਚ ਸ਼ਾਮਲ ਹੋਣ ਦਾ ਐਲਾਨ ਕੀਤਾ ਹੈ। ਇਸ ਮੌਕੇ ਤੇ ਭਾਈ ਰਜਿੰਦਰ ਸਿੰਘ ਫੌਜੀ, ਭਾਈ ਦਲਵਿੰਦਰ ਸਿੰਘ ਮਣ, ਭਾਈ ਰੇਸ਼ਮ ਸਿੰਘ ਪੱਪੀ, ਭਾਈ ਸਿੰਘ ਡਰੌਲੀ, ਭਾਈ ਮੁਖ ਸਿੰਘ ਡਡਵਿੰਡੀ, ਭਾਈ ਸਰਬਜੀਤ ਸਿੰਘ, ਭਾਈ ਗੁਰਨਾਮ ਸਿੰਘ ਸਿੰਗਰੀਵਾਲ, ਭਾਈ ਗੁਰਦੀਪ ਸਿੰਘ ਖੁਣਖੁਣ, ਭਾਈ ਸਰਬਜੀਤ ਸਿੰਘ ਖਾਲਸਾ, ਭਾਈ ਜਸਵੰਤ ਸਿੰਘ ਫੌਜੀ ਸਮੇਤ ਵੱਡੀ ਗਿਣਤੀ ਵਿੱਚ ਪਾਰਟੀ ਵਰਕਰ ਅਤੇ ਨੌਜਵਾਨ ਹਾਜ਼ਰ ਸਨ।
ਇਹ ਡਾਕਟਰ ਜਾਫਰ ਸਾਹਿਬ ਨੇ ਲੋਕਾਂ ਦੀ ਬਹੁਤ ਦਿਲੋਂ ਸੇਵਾ ਕਰ ਰਹੇ ਹੈ ਤੇ ਅੱਜ ਇਸ ਕੈਂਪ ਦੇ ਵਿੱਚ ਦਿਲ ਦੇ ਸਪੈਸ਼ਲਿਸਟ, ਜਿਹੜੇ ਕਾਰਡੀਓਲੋਜਿਸਟ ਵੀ ਹੈਗੇ ਹੈ, ਸਰਜਨ ਵੀ ਹੈਗੇ ਹੈ, ਕਿਡਨੀ ਦੇ ਵੀ ਸਪੈਸ਼ਲਿਸਟ ਹੈ, ਹੱਡੀਆਂ ਦੇ ਵੀ ਸਪੈਸ਼ਲਿਸਟ ਹੈ, ਸਾਰੇ ਕਿਸਮ ਦੇ ਜਿੰਨੇ ਵੀ ਆਪਾਂ ਨੂੰ ਸਪੈਸ਼ਲਿਸਟ ਚਾਹੀਦੇ ਹੈ ਲੋਕਾਂ ਦੀ ਸਿਹਤ ਵੱਲ ਨਜ਼ਰ ਮਾਰਨ ਦੇ ਲਈ, ਉਹ ਅੱਜ ਸਾਰੀ ਸੇਵਾ ਡਾਕਟਰ ਜਾਖੂ ਸਾਹਿਬ ਨੇ ਕੀਤੀ ਹੈ।
ਮੇਰੀ ਵੀ ਹੱਡੀਆਂ ਦੀ ਫੋਟੋ ਖਿੱਚੀ ਹੈ, ਜਿਹਦੇ ਵਿੱਚ ਦੱਸਿਆ ਗਿਆ ਹੈ ਕਿ ਮੇਰੇ ਜਿਸਮ ਦੇ ਵਿੱਚ ਕੈਲਸ਼ੀਅਮ ਥੋੜ੍ਹੀ ਜਿਹੀ ਘੱਟ ਹੈ ਤੇ ਉਹਦੀ ਦਵਾਈ ਵੀ ਮੈਨੂੰ ਦਿੱਤੀ ਹੈ। ਤਾਂ ਮੈਂ ਡਾਕਟਰ ਸਾਹਿਬ ਦਾ, ਸਾਰੇ ਡਾਕਟਰਾਂ ਦਾ, ਤੁਹਾਡਾ ਸਾਰਿਆਂ ਦਾ, ਜਿਨ੍ਹਾਂ ਨੇ ਇੱਥੇ ਆ ਕੇ ਕੈਂਪ ਦੇ ਵਿੱਚ ਸੇਵਾ ਕੀਤੀ ਹੈ, ਆਪਣਾ ਇਲਾਜ ਕਰਾਇਆ ਹੈ, ਮੈਂ ਆਪ ਦਾ ਬਹੁਤ ਸਾਰਿਆਂ ਦਾ ਰਿਣੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।